Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਆਪਾਂ ਪਹੁੰਚੇ ਹੋਏ ਹਾਂ ਤਾਮਿਲਨਾਡੂ ਦਾ ਸ਼ਹਿਰ arameshwarm। Rameshwarm ਇੱਕ ਇਹੋ ਜਿਹੀ ਪਵਿੱਤਰ ਧਰਤੀ ਹੈ ਜਿੱਥੋਂ ਭਗਵਾਨ ਸ਼੍ਰੀ ਰਾਮਚੰਦਰ ਜੀ ਜਾਂਦੇ ਨੇ ਲੰਕਾ ਨੂੰ, ਤੇ ਇੱਥੋਂ ਸ਼੍ਰੀਲੰਕਾ ਤਕਰੀਬਨ ਅੱਗੇ ਧਨੁਸ਼ਕੋਟੀ ਸ਼ਹਿਰ ਆਉਂਦਾ ਹੈ ਤੇ ਧਨੁਸ਼ਕੋਟੀ ਤੋਂ ਵੀਹ ਬਾਈ ਕਿਲੋਮੀਟਰ ਰਹਿ ਜਾਂਦਾ ਹੈ। ਤੇ ਇਸ ਜਗ੍ਹਾ ਤੇ ਭਗਵਾਨ ਸ਼੍ਰੀ ਰਾਮਚੰਦਰ ਜੀ ਨੇ ਜਦੋਂ ਸ਼੍ਰੀਲੰਕਾ ਵੱਲ ਰਵਾਨਗੀ ਕਰਦੇ ਆ ਤੇ ਇੱਥੋਂ ਅੱਗੇ ਵੱਧਦੇ ਆ, ਤੇ ਇਹ ਜਗ੍ਹਾ sikh ਇਤਿਹਾਸ ਨਾਲ ਵੀ ਕਾਫੀ ਸਾਰਾ ਮੇਲ ਖਾਂਦੀ ਹੈ। ਇਸ ਜਗ੍ਹਾ ਤੇ ਸਿੱਖਾਂ ਦੇ ਪਹਿਲੇ Guru ਧੰਨ ਧੰਨ Guru Nanak Dev ji ਦੇ ਵੀ ਚਰਨ ਪਏ ਨੇ, ਤੇ ਆਪਾਂ ਖੜੇ ਆ ਧੰਨ ਧੰਨ Guru Nanak Dev ji ਦੇ ਚਰਨ ਛੋਹ gurudwara Guru ਨਾਨਕ ਧਾਮ ਗੁਰਦੁਆਰਾ, ਤੇ ਆਪਾਂ ਤੁਹਾਨੂੰ ਦਰਸ਼ਨ ਕਰਵਾਉਣੇ ਆ ਇਸ gurudwara sahib ਦੇ ਤੇ ਗੱਲਬਾਤ ਕਰਦੇ ਆ ਇਸ gurudwara sahib ਬਾਰੇ। ਆਪਾਂ arameshwarm ਸ਼ਹਿਰ ਦੇ ਵਿੱਚ ਐਂਟਰ ਕਰਦੇ ਆ ਤੇ ਸਾਹਮਣੇ ਆਪਾਂ ਨੂੰ ਨਜ਼ਰ ਆਉਂਦਾ ਹੈ arameshwarm ਦਾ ਮੰਦਿਰ। ਇਤਿਹਾਸਕ ਮੰਦਿਰ ਹੈ, ਤੁਸੀਂ ਨਜ਼ਰ ਮਾਰੋਗੇ ਉਹ ਸਾਹਮਣੇ ਮੰਦਿਰ ਦੀ ਦੀਵਾਰ ਦਿਖ ਰਹੀ ਹੈ। ਇਸ ਮੰਦਿਰ ਤੋਂ ਤਕਰੀਬਨ ਕਹਿ ਦਈਏ ਵੀ ਤਿੰਨ ਸੌ ਮੀਟਰ ਦੇ ਪਿਛਲੇ ਬੰਨੇ ਖੱਬੇ ਹੱਥ ਬਣਿਆ ਧੰਨ ਧੰਨ Guru Nanak Dev ji ਦਾ ਦਰਬਾਰ, ਸ਼੍ਰੀ ਗੁਰੂ ਨਾਨਕ ਸਤਸੰਗ ਸਭਾ gurudwara sahib ਦਾ ਇਤਿਹਾਸਕ ਅਸਥਾਨ ਹੈ gurudwara sahib ਦਾ। ਇਹ ਆ gurudwara sahib ਦਾ ਮੇਨ ਗੇਟ। ਇਸ ਟਾਈਮ ਆਪਣੇ ਨਾਲ ਨੇ ਵੀਰ ਸਿੰਘ ਵੀਰ ਜੀ, ਜਿਹੜੇ ਬਤੌਰ ਇੱਥੇ ਮੈਨੇਜਰ ਦੀ ਡਿਊਟੀ ਨਿਭਾ ਰਹੇ ਨੇ, ਤੇ ਆਪਾਂ ਗੱਲਬਾਤ ਕਰਦੇ ਹਾਂ ਉਹਨਾਂ ਨਾਲ ਤੇ ਇਸ gurudwara sahib ਦੇ ਇਤਿਹਾਸ ਬਾਰੇ ਵੀ ਉਹਨਾਂ ਤੋਂ ਗੱਲਬਾਤ ਕਰਾਂਗੇ ਤੇ ਸਾਰਾ ਗੁਰਦੁਆਰੇ ਦੇ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ। Waheguru ਜੀ ਕਾ ਖਾਲਸਾ ਵੀਰ ਜੀ, waheguru ਜੀ ਕੀ ਫਤਿਹ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਵੀਰ ਜੀ।
ਵੀਰ ਜੀ, ਕੀ ਨਾਮ ਹੈ ਆਪਣਾ?
ਮੇਰਾ ਨਾਮ ਵੀਰ ਸਿੰਘ ਹੈ ਜੀ।
ਹਾਂਜੀ, ਤੇ ਕਿਹੜੀ ਜਗ੍ਹਾ ਤੋਂ ਆਪਾਂ?
ਮੈਂ ਜੀ ਫਿਲਹਾਲ ਸਾਡਾ ਪਿਛਲਾ ਏਰੀਆ ਤਰਨਤਾਰਨ ਸਾਹਿਬ ਆ, ਹੁਣ ਸਾਡਾ ਪਿੰਡ ਹੈ ਜਿਹੜਾ ਉਹ ਯੂਪੀ ਦੇ ਵਿੱਚ ਹੈ ਜੀ, ਪੀਲੀਭੀਤ ਜ਼ਿਲ੍ਹਾ ਪੂਰਨਪੁਰ ਏਰੀਆ ਸਾਡਾ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਤੇ ਇੱਥੇ ਕਿੰਨੇ ਟਾਈਮ ਤੋਂ ਤੁਸੀਂ Guru ਘਰ ਡਿਊਟੀ ਨਿਭਾ ਰਹੇ?
ਇੱਥੇ ਜੀ ਇਹ ਇਸ ਗੁਰਦੁਆਰੇ ਦਾ ਪ੍ਰਬੰਧ ਜਿਹੜਾ ਉਹ ਚੇਨਈ ਦੀ ਮੈਨੇਜਮੈਂਟ ਕਮੇਟੀ ਦੇ ਅੰਡਰ ਹੈ, ਤੇ ਚੇਨਈ ਮੈਨੂੰ ਢਾਈ ਸਾਲ ਦੇ ਕਰੀਬ ਹੋ ਗਏ ਨੇ ਜੀ।
ਠੀਕ ਹੈ ਜੀ, ਠੀਕ ਹੈ ਜੀ।
ਤੇ ਉੱਥੋਂ ਫਿਰ ਟਾਈਮ ਟੂ ਟਾਈਮ ਜਦੋਂ ਇੱਥੇ ਜਿਹੜੇ ਭਾਈ ਸਾਹਿਬ ਨੇ ਉਹਨਾਂ ਨੇ ਜਦੋਂ ਛੁੱਟੀ ਜਾਣਾ ਹੁੰਦਾ ਤੇ ਉਦੋਂ ਫਿਰ ਦਾਸ ਦੀ ਸੇਵਾ ਇੱਥੇ ਜਿਹੜੀ ਲੱਗਦੀ ਹੈ, ਕਈ ਵਾਰ ਮਹੀਨੇ ਵਾਸਤੇ, ਦੋ ਮਹੀਨੇ ਵਾਸਤੇ, ਪੰਦਰਾਂ ਦਿਨਾਂ ਵਾਸਤੇ ਦਾਸ ਇੱਥੇ ਆ ਕੇ ਸੇਵਾ ਨਿਭਾਉਂਦਾ ਜੀ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਆ। ਤੇ ਵਾਹਿਗੁਰੂ ਜੀ, ਹੁਣ ਆਪਾਂ Guru ਘਰ ਦੇ ਦਰਸ਼ਨ ਕਰੀਏ ਤੇ ਆਪਣੀਆਂ ਸੰਗਤਾਂ ਨੂੰ ਵੀ Guru ਘਰ ਦੇ ਦਰਸ਼ਨ ਕਰਵਾਈਏ ਤੇ Guru ਘਰ ਦੇ ਇਤਿਹਾਸ ਬਾਰੇ ਵੀ ਆਪਾਂ ਜਾਣਕਾਰੀ ਪਾਈਏ ਜੀ।
ਹਾਂਜੀ, ਬਿਲਕੁਲ ਬਿਲਕੁਲ ਜੀ।
ਆਹ ਸਾਹਮਣੇ ਚਰਨ ਕਮਲ ਅਸਥਾਨ ਸ੍ਰੀ Guru Nanak Dev ji, ਤੇ ਆਪਾਂ ਦਰਸ਼ਨ ਕਰਵਾਉਣੇ ਆ ਤੇ ਧੰਨ ਧੰਨ Guru Nanak Dev ji ਦੇ ਜਿੱਥੇ ਚਰਨ ਨੇ ਆਹ ਸਾਹਮਣੇ। ਇਹ ਵੀਰ ਜੀ, ਇਹ Gurunanakdevji ਦੇ ਚਰਨ ਜਿਹੜੇ ਅਸ।
ਹਾਂਜੀ, ਉਹਨਾਂ ਦੀ ਉਹਨਾਂ ਦੀ ਯਾਦ ਦੇ ਵਿੱਚ ਜਿਹੜੇ ਚਰਨ ਨੇ ਉਹ ਕੇਰੇ ਹੋਏ ਨੇ। ਇਹਦੇ ਬਾਰੇ ਆਪਾਂ ਇਤਿਹਾਸ ਸੰਗਤਾਂ ਨੂੰ ਦੱਸਣਾ ਚਾਹੁੰਦੇ ਹਾਂ ਵੀ ਗੁਰੂ ਨਾਨਕ ਸਾਹਿਬ ਜੀ ਦੂਜੀ ਪ੍ਰਚਾਰ ਫੇਰੀ ਦੌਰਾਨ ਇੱਥੇ ਆਏ ਸਨ ਤੇ ਸ਼੍ਰੀਲੰਕਾ ਤੋਂ ਵਾਪਸੀ ਦੇ ਸਮੇਂ, ਕਿਉਂਕਿ ਜਿਹੜਾ ਸ਼੍ਰੀਲੰਕਾ ਦਾ ਰਾਜਾ ਸੀਗਾ ਰਾਜਾ ਸ਼ਿਵਨਾਭ ਸੀ, ਰਾਜੇ ਸ਼ਿਵਨਾਭ ਦਾ ਜਿਹੜਾ ਵਪਾਰ ਹੈ ਉਹ ਲਾਹੌਰ ਦਾ ਰਹਿਣ ਵਾਲਾ ਸੀਗਾ ਭਾਈ ਮਨਸੁਖ, ਉਹਦੇ ਨਾਲ ਉਸ ਟਾਈਮ ਦੇ ਵਿੱਚ ਜਿਹੜਾ ਚੱਲਦਾ ਸੀ।
ਠੀਕ ਹੈ ਜੀ, ਠੀਕ ਹੈ ਜੀ।
ਤੇ ਭਾਈ ਮਨਸੁਖ ਜਿਹੜਾ ਉਹ ਗੁਰੂ ਨਾਨਕ ਸਾਹਿਬ ਜੀ ਦਾ ਸਿੱਖ ਸੀਗਾ। ਤੇ ਇੱਦਾਂ ਜਿਹੜਾ ਜ਼ਿਕਰ ਆਉਂਦਾ ਹੈ ਵੀ ਗੁਰੂ ਨਾਨਕ ਸਾਹਿਬ ਜੀ ਦੇ ਆਉਣ ਤੋਂ ਪਹਿਲਾਂ ਗੁਰੂ ਨਾਨਕ ਸਾਹਿਬ ਦੀ ਵਿਚਾਰਧਾਰਾ ਇੱਥੇ ਆ ਚੁੱਕੀ ਸੀਗੀ ਔਰ ਉਹਨਾਂ ਦੀ ਵਿਚਾਰਧਾਰਾ ਤੋਂ ਜਿਹੜਾ ਰਾਜਾ ਸ਼ਿਵਨਾਥ ਸੀ ਉਹ ਵੀ ਬੜਾ ਜਿਹੜਾ ਪ੍ਰਭਾਵਿਤ ਸੀਗਾ। ਤੇ ਸ਼੍ਰੀਲੰਕਾ ਤੋਂ ਵਾਪਸੀ ਸਮੇਂ ਗੁਰੂ ਨਾਨਕ ਸਾਹਿਬ ਜੀ ਜਦੋਂ ਇੱਥੇ ਆਏ ਤੇ ਉਹਨਾਂ ਦੀ ਯਾਦ ਦੇ ਵਿੱਚ ਇੱਕ ਉਹਨਾਂ ਦਾ ਸੇਵਕ ਸੀਗਾ ਜਿਹਦਾ ਨਾਮ ਭਾਈ ਹਰਦਾਸ ਕਰਕੇ ਆਉਂਦਾ ਹੈ। ਹਰਦਾਸ ਇੱਥੇ ਉਹਦਾ ਡੇਰਾ ਸੀਗਾ ਤੇ ਗੁਰੂ ਨਾਨਕ ਸਾਹਿਬ ਜੀ ਨੇ ਇੱਥੇ ਆ ਕੇ ਉਹਨਾਂ ਨੂੰ ਜਿਹੜੇ ਉਹ ਦਰਸ਼ਨ ਦਿੱਤੇ। ਲਗਭਗ ਸਤਾਰਾਂ ਤੋਂ ਅਠਾਰਾਂ ਦਿਨ ਗੁਰੂ ਨਾਨਕ ਸਾਹਿਬ ਜੀ ਨੇ ਇਸ ਥਾਂ ਤੇ ਆ ਕੇ ਜਿਹੜਾ ਟਿਕਾਣਾ ਕੀਤਾ ਔਰ ਇੱਥੇ ਆ ਕੇ ਸੰਗਤਾਂ ਨੂੰ ਉਪਦੇਸ਼ ਦਿੱਤਾ।
ਠੀਕ।
ਇੱਕ ਅਕਾਲ ਪੁਰਖ ਦਾ ਜਿਹੜਾ ਉਹ ਮਾਰਗ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਸੰਗਤਾਂ ਨੂੰ ਜਿਹੜਾ ਦਰਸਾਇਆ। ਉਸ ਸਮੇਂ ਜਿਹੜੀ ਸਮੇਂ ਦੀ ਲੋੜ ਸੀਗੀ, ਪੀਣ ਵਾਲੇ ਪਾਣੀ ਦੀ ਲੋੜ ਹੁੰਦੀ ਸੀਗੀ ਇੱਥੋਂ ਦਾ, ਕਿਉਂਕਿ ਆਲੇ ਦੁਆਲੇ ਦਾ ਪਾਣੀ ਖਾਰਾ ਹੈ। ਗੁਰੂ ਨਾਨਕ ਸਾਹਿਬ ਜੀ ਦੀ ਵਡਿਆਈ ਹੈ, ਇੱਕ ਉਸ ਸਮੇਂ ਦਾ ਖੂਹ ਇੱਥੇ ਜਿਹੜਾ ਮੌਜੂਦ ਹੈ, ਜਿਹੜਾ ਗੁਰੂ ਨਾਨਕ ਸਾਹਿਬ ਜੀ ਨੇ ਆਪਣੇ ਸਮੇਂ ਦੌਰਾਨ ਜਿਹੜਾ ਸੰਗਤਾਂ ਦੀ ਲੋੜ ਨੂੰ ਪੂਰਾ ਕਰਨ ਦੇ ਲਈ ਜਿਹੜਾ ਪਟਵਾਇਆ ਸੀਗਾ।
ਹੂੰ।
ਆਪਾਂ ਉਸ ਖੂਹ ਦੇ ਜਿਹੜੇ ਦਰਸ਼ਨ ਵੀ ਸੰਗਤਾਂ ਨੂੰ ਕਰਵਾਵਾਂਗੇ। ਉਸ ਤੋਂ ਪਹਿਲਾਂ ਇਹ ਜਿਹੜਾ ਸਥਾਨ ਬਣਿਆ ਹੋਇਆ, ਗੁਰੂ ਨਾਨਕ ਸਾਹਿਬ ਜੀ ਦੇ ਜਾਣ ਤੋਂ ਬਾਅਦ ਵਿੱਚ ਇਸ ਸਥਾਨ ਨੂੰ ਇਸ ਯਾਦ ਵਜੋਂ ਜਿਹੜਾ ਸੰਜੋ ਕੇ ਰੱਖਿਆ ਗਿਆ ਵੀ ਇੱਥੇ ਗੁਰੂ ਨਾਨਕ ਸਾਹਿਬ ਜੀ ਦੇ ਚਰਨ ਪਏ ਹੋਏ ਨੇ ਤੇ ਇਹ ਇੱਕ ਉਹਨਾਂ ਦੀ ਯਾਦਗਾਰ ਦੇ ਤੌਰ ਤੇ ਇਹ ਸਥਾਨ ਜਿਹੜਾ ਬਣਾਇਆ ਗਿਆ ਹੈ। ਬਾਕੀ ਆਲੇ ਦੁਆਲੇ ਜਿਹੜੀਆਂ ਤਸਵ ਜਿਹੜੀਆਂ ਤਸਵੀਰਾਂ ਨੇ, ਪੁਰਾਤਨ ਤਸਵੀਰਾਂ ਵੀ ਜਦੋਂ ਚੇਨਈ ਦੀ ਪ੍ਰਬੰਧਕ ਕਮੇਟੀ ਦੇ ਕੋਲ ਆਉਣ ਤੋਂ ਜਿਹੜਾ ਇੱਥੋਂ ਦਾ ਪ੍ਰਬੰਧ ਸੀਗਾ ਉਹ ਕੁਛ ਕਿਸ ਤਰੀਕੇ ਦਾ ਸੀਗਾ, ਉਹਨਾਂ ਨੂੰ ਜਿਹੜਾ ਤਸਵੀਰਾਂ ਦੇ ਵਿੱਚ ਸੰਜੋ ਕੇ ਆਪ ਸੰਗਤਾਂ ਦੇ ਸਾਹਮਣੇ ਰੱਖਣ ਦੀ ਕੋਸ਼ਿਸ਼ ਕਰਾਂਗੇ।
ਇਹ ਜਿਹੜੀਆਂ Guru ਧਾਮ ਜਦੋਂ ਪਹਿਲਾਂ ਲਗਭਗ ਅਠਾਰ੍ਹਵੀਂ ਉੱਨੀਵੀਂ ਸਦੀ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਵੀ ਇਹ Gurudwara ਗੁਰੂ ਨਾਨਕ ਧਾਮ, ਜਿਵੇਂ ਜਿਵੇਂ ਤਸਵੀਰਾਂ ਨਜ਼ਰ ਆ ਰਹੀਆਂ ਵੀ ਜਦੋਂ ਪਹਿਲਾਂ ਕਾਫੀ ਪੁਰਾਤਨ ਜਦੋਂ ਗੁਰੂ ਘਰ ਸੀ, ਇਸ ਤਰ੍ਹਾਂ ਦੀ ਇਮਾਰਤ ਹੁੰਦੀ ਸੀ। ਆਹ ਵੇਖੋ ਚਰਨ ਨਿਸ਼ਾਨ Gurunanakdevji ਦੇ, ਤੇ ਇੱਦਾਂ ਦੀ ਇਮਾਰਤ ਸੀਗੀ। ਹੁਣ ਤਾਂ ਕਾਫੀ ਜ਼ਿਆਦਾ ਮਤਲਬ ਇਮਾਰਤ ਨਵੀਂ ਬਣ ਚੁੱਕੀ ਹੈ ਤੇ ਹੋਰ ਵੀ ਤਸਵੀਰਾਂ ਹੈਗੀਆਂ ਨੇ ਜਿਹੜੀਆਂ ਤੁਹਾਨੂੰ ਆਪਾਂ ਦਰਸ਼ਨ ਕਰਵਾਉਂਦੇ ਹਾਂ। ਇੱਕ ਇੱਧਰਲੇ ਬੰਨੇ ਗੁਰੂ ਘਰ ਦੀਆਂ ਤਸਵੀਰਾਂ ਆਹ ਸਾਹਮਣੇ ਨਜ਼ਰ ਆ ਰਹੀਆਂ ਨੇ, ਚਰਨ ਸਥਾਨ ਧੰਨ ਧੰਨ Guru Nanak Dev ji ਦੇ। ਇੱਧਰਲੇ ਬੰਨੇ ਫੋਟੋਆਂ ਬਣਾ ਕੇ ਯਾਦ ਦੇ ਵਜੋਂ ਰੱਖੀਆਂ ਜਾਂਦੀਆਂ। ਜਦੋਂ ਇਮਾਰਤ ਨਵੀਂ ਬਣ ਜਾਂਦੀ ਹੈ ਤੇ ਫਿਰ ਸੰਗਤਾਂ ਨੂੰ ਇਸ ਤਰ੍ਹਾਂ ਦਾ ਮਤਲਬ ਦਿਖਾਇਆ ਜਾਂਦਾ ਵੀ ਇਸ ਤਰ੍ਹਾਂ ਦੀ ਪਹਿਲਾਂ ਇਮਾਰਤ ਸੀਗੀ। ਇੱਥੇ ਗੁਰੂ ਘਰ ਦਾ ਨਿਸ਼ਾਨ ਸਾਹਿਬ ਹੈ, ਜੋ ਅੱਜ ਵੀ ਗੁਰੂ ਘਰ ਦਾ ਨਿਸ਼ਾਨ ਸਾਹਿਬ ਮੌਜੂਦ ਹੈਗਾ। ਤੇ ਆਹ ਗੁਰੂ ਘਰ ਦੇ ਜਿੱਥੇ ਚਰਨ ਕਮਲ Gurunanakdevji ਦੇ ਚਰਨ ਪਏ ਸੀ, ਇਹ ਬਾਹਰਲੇ ਬੰਨਿਓ ਤੁਸੀਂ ਇਮਾਰਤ ਵੇਖੋ, ਇਸ ਤਰ੍ਹਾਂ ਦੀ ਇਮਾਰਤ ਬਣੀ ਆ। ਤੇ ਇਹ ਦਰਸ਼ਨੀ ਦਰਸ਼ਨੀ ਡਿਉਢੀ, ਇਹ ਦਰਸ਼ਨੀ ਡਿਉਢੀ ਹੈ।
ਹਾਂਜੀ, ਇਹ ਜਿਹੜਾ ਦਫ਼ਤਰ ਹੈ ਉਹ ਇੱਥੇ ਗੇਟ ਦੇ ਲਾਗੇ ਹੁੰਦਾ ਸੀਗਾ ਜੀ।
ਠੀਕ ਹੈ ਜੀ, ਠੀਕ ਠੀਕ ਹੈ। ਵੀ ਪਹਿਲਾਂ ਇੱਥੇ ਦਫ਼ਤਰ ਸੀ, ਹੁਣ ਇਮਾਰਤ ਅੱਗੇ ਨਵੀਂ ਬਣੀ।
ਹਾਂਜੀ ਹਾਂਜੀ, ਹੁਣ ਜਿਹੜੀ ਨਵੀਂ ਇਮਾਰਤ ਬਣੀ ਉਹ ਵੀ ਸੰਗਤਾਂ ਨੂੰ ਆਪਾਂ ਦਿਖਾਵਾਂਗੇ ਤੇ ਹੁਣ ਉਹਦੇ ਵਿੱਚ ਸ਼ਿਫਟ ਹੋ ਚੁੱਕੇ ਹਾਂ ਜੀ।
ਠੀਕ ਹੈ ਜੀ, ਠੀਕ ਠੀਕ ਹੈ।
ਹੁਣ ਤੁਹਾਨੂੰ ਉਸ ਪਵਿੱਤਰ ਬੌਲੀ ਦੇ ਦਰਸ਼ਨ ਕਰਵਾਉਣੇ ਆ ਜਿੱਥੋਂ Guru Nanak Dev ji ਸੰਗਤਾਂ ਨੂੰ ਸੰਗਤਾਂ ਵਾਸਤੇ ਜਲ ਪ੍ਰਗਟ ਕੀਤਾ ਸੀਗਾ।
ਹਾਂਜੀ ਹਾਂਜੀ
ਇਸ ਜਗ੍ਹਾ ਤੇ Guru Nanakdevji ਨੇ ਸੰਗਤਾਂ ਨੂੰ ਜਿਹੜਾ ਇੱਥੇ ਆਸ-ਪਾਸ ਨਾ ਖਾਰਾ ਪਾਣੀ ਹੈ ਤੇ ਇੱਥੋਂ ਪਾਣੀ ਜਿਹੜਾ ਜਿਹੜਾ ਜਲ ਦੇ ਰੂਪ ਦੇ ਵਿੱਚ ਸੰਗਤਾਂ ਵਾਸਤੇ ਉਪਲਬਧ ਕੀਤਾ ਸੀ।
ਹਾਂਜੀ, ਇਹ ਜਿਹੜੇ ਤੁਸੀਂ ਹੁਣੇ ਦਰਸ਼ਨ ਕੀਤੇ ਨੇ ਜੀ ਬੌਲੀ ਸਾਹਿਬ ਦੇ, ਇਹ ਖੂਹ ਗੁਰੂ ਨਾਨਕ ਸਾਹਿਬ ਜੀ ਦੇ ਸਮੇਂ ਦਾ ਜਿਹੜਾ ਪ੍ਰਗਟ ਕੀਤਾ ਹੈ ਔਰ ਉਹਨਾਂ ਦੀ ਐਸੀ ਇਹ ਵਡਿਆਈ ਹੈ ਕਿ ਇਸ ਖੂਹ ਦਾ ਜਲ ਜਿਹੜਾ ਅਜੇ ਤੱਕ ਜਿਹੜਾ ਮਿੱਠਾ ਹੈ। ਇਸ ਤੋਂ ਆਲੇ ਦੁਆਲੇ ਪਾਣੀ ਜਿਹੜਾ ਉਹ ਖਾਰਾ ਮਿਲੇਗਾ ਤੁਹਾਨੂੰ, ਔਰ ਇਸ ਖੂਹ ਦਾ ਪਾਣੀ ਅਜੇ ਤੱਕ ਵੀ ਜਿਹੜਾ ਪੀਣ ਯੋਗ ਹੈ, ਬੜਾ ਵਧੀਆ ਪਾਣੀ, ਸਾਫ਼ ਸੁਥਰਾ ਹੈ ਜੀ। ਔਰ ਇਹ ਸੰਗਤਾਂ ਦੀ ਵਰਤੋਂ ਵਾਸਤੇ ਅਸੀਂ ਇਸ ਖੂਹ ਦੇ ਜਲ ਦਾ ਇਸਤੇਮਾਲ ਵੀ ਕਰਦੇ ਹਾਂ।
ਤੇ ਬਾਬਾ ਜੀ ਹੁਣ ਵੀ ਇਹਦੇ ਵਿੱਚੋਂ ਜਲ ਇੱਥੋਂ ਹੀ ਵਰਤਦੇ ਪਏ ਆਪਾਂ?
ਹਾਂਜੀ ਹਾਂਜੀ ਹਾਂਜੀ, ਇੱਥੋਂ ਜਲ ਦੀ ਵਰਤੋਂ ਕੀਤੀ ਜਾਂਦੀ ਹੈ।
ਤੇ ਹੁਣ ਇਹਦੇ ਵਿੱਚ ਕਿਵੇਂ ਆਪਾਂ ਮੋਟਰ ਲਾਈ ਹੋਈ ਹੈ?
ਹਾਂਜੀ, ਇਹਦੇ ਵਿੱਚ ਮੋਟਰ ਲੱਗੀ ਹੋਈ ਹੈ, ਸਮਰਸੀਬਲ ਪੰਪ, ਇਹਦੇ ਨਾਲ ਪਾਣੀ ਚੁੱਕਦੇ ਆ ਤੇ ਇਹਦੇ ਨਾਲ ਪਾਣੀ ਚੁੱਕ ਕੇ ਪਿੱਛੇ ਜਿਹੜਾ ਉਹ ਟੈਂਕ ਦੇ ਵਿੱਚ ਸਟੋਰ ਹੁੰਦਾ, ਉੱਥੋਂ ਫਿਰ ਅੱਗੇ ਸੰਗਤਾਂ ਦੀ ਸਹੂਲਤ ਵਾਸਤੇ ਵਰਤਦੇ ਆ।
ਠੀਕ ਹੈ ਜੀ। ਟੈਂਕ। ਠੀਕ ਹੈ ਜੀ, ਠੀਕ ਹੈ। ਆਪਾਂ ਤੁਹਾਨੂੰ ਉਸ ਜਗ੍ਹਾ ਦੇ ਦਰਸ਼ਨ ਕਰਵਾਉਣੇ ਆ ਜਿੱਥੇ ਇਸ ਟਾਈਮ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਬਿਰਾਜਮਾਨ ਨੇ। ਤੇ ਇਹ ਜਿਹੜੀ ਸਾਰੀ ਇਮਾਰਤ ਬਣੀ ਤੇ ਇੱਧਰ ਸ਼੍ਰੀ ਨਿਸ਼ਾਨ ਸਾਹਿਬ ਜਿਹੜਾ ਝੂਲਦਾ ਪਿਆ ਤੇ ਇੱਧਰਲੇ ਬੰਨੇ ਆ ਸਾਰੀ ਇਮਾਰਤ ਗੁਰੂ ਘਰ ਦੀ ਤੇ ਇੱਧਰਲੇ ਬੰਨੇ ਆਹ ਇਮਾਰਤ ਜਿਹੜੀ ਆ ਆਹ ਨਵੀਂ ਬਣੀ ਹੈ। ਸਾਹਮਣੇ ਗੁਰੂ ਘਰ ਦੀ ਇਮਾਰਤ, ਧੰਨ ਗੁਰੂ ਨਾਨਕ ਤੂੰ ਹੀ ਨਿਰੰਕਾਰ। ਇਹ ਸਾਹਮਣੇ ਗੁਰੂ ਘਰ ਦੀ ਇਮਾਰਤ ਹੈ ਤੇ ਪਹਿਲਾਂ ਜਿਹੜੀ ਇਮਾਰਤ ਹੈ ਉਹ ਦੂਜੀ ਸਾਈਡ ਤੇ ਹੁੰਦੀ ਸੀ ਤੇ ਇਹ ਗੁਰੂ ਘਰ ਦੀ ਇਮਾਰਤ ਬਾਅਦ ਦੇ ਵਿੱਚ ਤਿਆਰ ਹੋਈ ਹੈ। ਵਾਹਿਗੁਰੂ ਜੀ, ਕਿੰਨਾ ਕੁ ਟਾਈਮ ਗੁਰੂ ਘਰ ਦੀ ਇਮਾਰਤ ਨੂੰ ਬਣਿਆ ਨੂੰ ਹੋ ਗਿਆ?
ਇਹ ਜੀ ਅਰਾਊਂਡ ਦੋ ਹਜ਼ਾਰ ਬਾਰਾਂ ਤੋਂ ਤੇਰਾਂ ਦੇ ਵਿੱਚ ਵਿੱਚ ਇਮਾਰਤ ਜਿਹੜੀ ਤਿਆਰ ਹੋਈ ਹੈ, ਉਸ ਸਮੇਂ ਦੇ ਨੇੜੇ ਤੇੜੇ ਇਮਾਰਤ ਤਿਆਰ ਹੋਈ ਆ।
ਠੀਕ ਹੈ ਜੀ।
ਇਸ ਤੋਂ ਪਹਿਲੇ ਇਮਾਰਤ ਜਿਹੜੀ ਇਹ ਆਪਾਂ ਵੱਡਾ ਹਾਲ ਦੇਖ ਰਹੇ ਹਾਂ, ਇਹ ਨਹੀਂ ਸੀਗਾ, ਇਹ ਡਿਉਢੀ ਨਹੀਂ ਸੀਗੀ।
ਠੀਕ ਹੈ ਜੀ।
ਇਸ ਤੋਂ ਪਿੱਛੇ ਆਪਾਂ ਸੰਗਤਾਂ ਨੂੰ ਦਰਸ਼ਨ ਕਰਾਉਂਦੇ ਹਾਂ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ।
ਠੀਕ ਹੈ।
ਉਹ ਛੋਟਾ ਜਿਹਾ ਰੂਮ ਹੈ ਤੇ ਪਹਿਲੇ ਇਮਾਰਤ ਉਹ ਨਹੀਂ ਸੀਗੀ।
ਠੀਕ ਹੈ ਜੀ।
ਇਹ ਜਿਹੜਾ ਹਾਲ ਹੈ, ਇਹ ਸੰਗਤਾਂ ਦੇ ਸਹਿਯੋਗ ਦੇ ਨਾਲ ਸਾਰੀ ਸੰਗਤ ਨੇ ਤਨੋਂ ਮਨੋਂ ਸੇਵਾ ਕੀਤੀ ਔਰ ਉਸ ਸੰਗਤ ਦੀ ਸੇਵਾ ਦੇ ਦੌਰਾਨ ਇਹ ਵੱਡਾ ਹਾਲ ਹੈ ਜਿਹੜਾ ਅੱਗੇ ਇਹ ਤਿਆਰ ਕਰਵਾਇਆ ਗਿਆ। ਇਹ ਹਾਲ ਬਾਅਦ ਵਿੱਚ ਤਿਆਰ ਹੋਇਆ ਜੀ।
ਠੀਕ ਹੈ ਵਾਹਿਗੁਰੂ, ਠੀਕ ਹੈ।
ਹਾਂਜੀ।
ਇਸ ਟਾਈਮ ਆਪਾਂ ਗੁਰੂ ਘਰ ਦੇ ਬਿਲਕੁਲ ਅੰਦਰ ਪਹੁੰਚ ਚੁੱਕੇ ਹਾਂ ਤੇ ਇੱਥੇ ਗੁਰੂ ਘਰ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ ਤੇ ਤੁਸੀਂ ਦਰਸ਼ਨ ਕਰ ਸਕਦੇ ਹੋ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ। ਵਾਹਿਗੁਰੂ ਸਤਿਨਾਮ ਵਾਹਿਗੁਰੂ। ਕਾਫੀ ਖੁੱਲ੍ਹਾ ਡੁੱਲਾ ਹਾਲ ਹੈ ਗੁਰੂ ਘਰ ਦਾ ਤੇ ਇਸ ਜਗ੍ਹਾ ਤੇ ਕਾਫੀ ਸੰਗਤ ਜਿਹੜੀ ਆ ਬੈਠ ਸਕਦੀ ਹੈ, ਬੈਠਣ ਦਾ ਪ੍ਰਬੰਧ ਹੈਗਾ।
Guru ਘਰ ਹੈਗਾ।
ਸਾਹਮਣੇ ਜਿਹੜੀ ਆ ਇੱਧਰਲੇ ਬੰਨੇ ਕਿੰਨੇ ਸੋਹਣੇ ਦਰਖਤ ਲੱਗੇ ਹੋਏ ਨੇ ਤੇ ਕਿੰਨੇ ਸ਼ਾਨਦਾਰ ਹੈ ਤੇ ਸ਼ਾਂਤ ਜਿਹਾ ਏਰੀਆ ਤੇ ਇੱਧਰ ਬਹੁਤ ਸੋਹਣੀ ਫੁਲਵਾੜੀ ਕੀਤੀ ਹੋਈ ਆ ਤੇ ਬਹੁਤ ਜਗ੍ਹਾ ਖੁੱਲ੍ਹਾ ਡੁੱਲਾ ਗੁਰੂ ਘਰ ਵਾਸਤੇ। ਤੇ ਇੱਧਰਲੇ ਬੰਨੇ ਆ ਪੁਰਾਣੇ ਦਰਖਤ ਨਾ ਪੂਰੀ ਸ਼ਾਨ ਬਣਾਉਂਦੇ ਗੁਰੂ ਘਰ ਦੀ। ਇੱਧਰ ਹਰਿਆਲੀ ਬਹੁਤ ਜ਼ਿਆਦੀ ਹੈ ਇਸ ਜਗ੍ਹਾ ਤੇ, ਆਸ-ਪਾਸ ਸਮੁੰਦਰ ਹੈ ਤੇ ਹਰਿਆਲੀ ਵੇਖ ਵੇਖ ਕੇ ਮਨ ਖੁਸ਼ ਹੋ ਜਾਂਦਾ। ਇੰਨੀ ਸ਼ਾਂਤ ਜਗ੍ਹਾ ਤੇ Guru Nanakdevji ਦੇ ਚਰਨ ਪਏ ਤੇ ਕਿੰਨਾ ਮਜ਼ਾ ਆ ਰਿਹਾ, ਕਿੰਨਾ ਆਨੰਦ ਆ ਰਿਹਾ ਇਸ ਜਗ੍ਹਾ ਤੇ ਪਹੁੰਚ ਕੇ।
ਤੇ ਇਸ ਜਗ੍ਹਾ Guru.
ਇੱਧਰਲੀ ਸਾਈਡ ਤੇ ਆਪਾਂ ਆ ਗਏ ਆ। ਇਹ gurudwara sahib ਦੇ ਆਸ-ਪਾਸ ਜਿਵੇਂ ਸਾਈਡ ਤੇ ਵਿਚਕਾਰ Guru ਘਰ ਦਾ ਪ੍ਰਕਾਸ਼ ਹੈਗਾ ਤੇ ਆਸ-ਪਾਸ ਬਹੁਤ ਜਗ੍ਹਾ ਖੁੱਲ੍ਹਾ ਹੋਣ ਕਰਕੇ ਇਹ ਸਾਈਡ ਤੇ ਬਰਾਂਡਾ ਪਿਆ ਤੇ ਬਰਾਂਡਿਆਂ ਦੇ ਅਗਲੇ ਬੰਨੇ ਪਏ ਹੋਏ ਆ ਕਮਰੇ ਤੇ ਇੱਧਰਲੇ ਬੰਨੇ ਸਾਰਾ ਲੰਗਰ ਹਾਲ ਹੈ ਤੇ ਉਹ ਸਾਹਮਣੇ ਲੰਗਰ ਹਾਲ ਦੀ ਰਸੋਈ ਬਣੀ ਹੋਈ ਆ। ਇੱਧਰ ਲੰਗਰ ਹਾਲ ਤੇ ਇੱਥੇ ਜਦੋਂ ਸੰਗਤਾਂ ਪਹੁੰਚਦੀਆਂ ਨੇ ਇੱਥੇ ਪ੍ਰਸ਼ਾਦਾ ਪਾਣੀ ਤਿਆਰ ਕੀਤਾ ਜਾਂਦਾ ਹੈ। ਇਸ ਜਗ੍ਹਾ ਦੇ ਨਾਲ ਨਾਲ ਤੋੜ ਹੀ ਕਮਰੇ ਹੈਗੇ ਆ, ਉੱਧਰਲੇ ਬੰਨੇ ਵੀ ਕਮਰੇ ਆ ਤੇ ਇੱਧਰਲੇ ਬੰਨੇ, ਤੇ ਇੱਧਰ ਬਾਥਰੂਮ ਬਣੇ ਹੋਏ ਆ। ਆਹ ਸਾਹਮਣੇ ਤੁਸੀਂ ਬਿਲਕੁਲ ਖੁੱਲ੍ਹੇ ਕਮਰੇ ਵੀ ਬਣੇ ਹੋਏ ਆ। ਮੰਨ ਲਓ ਵੀ ਜਿਵੇਂ ਪਰਿਵਾਰ ਦੇ ਸਮੇਤ ਸੰਗਤ ਆਉਂਦੀ ਆ, ਉਹਨਾਂ ਦੇ ਰਹਿਣ ਵਾਸਤੇ ਵੀ ਬਣਿਆ ਹੋਇਆ ਤੇ ਕਈ ਵਾਰੀ ਦੋ ਦੋ ਤਿੰਨ ਤਿੰਨ ਜਣੇ ਹੁੰਦੇ ਆ ਤੇ ਉਹਨਾਂ ਦੇ ਰਹਿਣ ਵਾਸਤੇ ਵੀ ਕਮਰੇ ਮਿਲ ਜਾਂਦੇ ਨੇ। ਦਿਖਾਇਆ ਪਰਲੇ ਬੰਨੇ ਲੰਗਰ ਹਾਲ ਬਣਿਆ ਤੇ ਇੱਧਰ ਸਾਰੇ ਰੂਮ ਹੀ ਆ ਤੇ ਇਸ ਸਾਈਡ ਤੇ ਵੀ ਸਾਰੇ ਸੰਗਤ ਦੇ ਰਹਿਣ ਵਾਸਤੇ ਰੂਮ ਬਣੇ ਹੋਏ ਆ ਤੇ ਆਪਾਂ ਵੀ ਇੱਥੇ ਹੀ ਰੁਕੇ ਹੋਏ ਹਾਂ। ਤੇ ਇਹ ਆਪਣਾ ਸਾਈਕਲ ਜਿਹਦੇ ਸਦਕਾ ਆਪਾਂ ਇੰਨੀ ਜਗ੍ਹਾ ਘੁੰਮ ਲਈ ਆ ਤੇ ਇਹਨੇ ਵੀ ਪੂਰਾ ਆਪਣਾ ਸਾਥ ਦਿੱਤਾ ਤੇ Guru ਮਹਾਰਾਜ ਨੇ ਵੀ ਆਪਣਾ ਪੂਰਾ ਸਾਥ ਦਿੱਤਾ, ਇੰਨੀ ਲੰਮੀ ਆਪਾਂ ਯਾਤਰਾ ਕਰ ਲਈ। ਸਾਹਮਣੇ ਜਿਹੜੀ ਹੈ ਨਾ ਨਵੀਂ ਬਿਲਡਿੰਗ ਬਣੀ, ਨਵੀਂ ਇਮਾਰਤ ਬਣੀ ਆ ਤੇ ਇੱਥੇ ਪਹਿਲਾਂ ਇੱਕ ਦਫ਼ਤਰ Guru ਘਰ ਦਾ ਉਹ ਸਾਹਮਣੇ ਹੁੰਦਾ ਸੀ ਤੇ ਹੁਣ Guru ਘਰ ਦਾ ਦਫ਼ਤਰ ਆਹ ਸਾਹਮਣੇ ਆਫਿਸ ਬਣਿਆ ਹੋਇਆ। ਤੇ ਵੀਰ ਜੀ ਹੋਰਾਂ ਨਾਲ ਗੱਲਬਾਤ ਕਰਦੇ ਹਾਂ, ਇਸ ਇਮਾਰਤ ਬਾਰੇ ਵੀ ਪੁੱਛਦੇ ਹਾਂ। ਵੀਰ ਜੀ, ਇਹ Guru ਘਰ ਦੀ ਇਮਾਰਤ ਕਦੋਂ ਕੁ ਦੀ ਬਣੀ ਹੈ?
ਇਹ ਜੀ ਲਗਭਗ ਇੱਕ ਮਹੀਨਾ ਪਹਿਲਾਂ ਇਹਦਾ ਜਿਹੜਾ ਇਹਦੇ ਵਿੱਚ ਵਾਸ ਕੀਤਾ ਵਾ, ਇਹਦੇ ਵਿੱਚ ਸ਼ਿਫਟ ਹੋਏ ਆ।
ਅੱਛਾ, ਇੱਕ ਮਹੀਨਾ ਹੀ ਹੋਇਆ ਜੀ।
ਹਾਂਜੀ, ਅਜੇ ਇੱਕ ਮਹੀਨਾ ਹੋਇਆ ਇਸ ਨਵੀਂ ਇਮਾਰਤ ਬਣੀ ਨੂੰ। ਸਾਡੇ ਕੋਲ ਪਹਿਲਾਂ ਸਾਰੇ ਕਮਰੇ ਨੌਨ ਏਸੀ ਸੀਗੇ ਤੇ ਉਹਨਾਂ ਦੇ ਨਾਲ ਅਟੈਚ ਬਾਥ ਵੀ ਨਹੀਂ ਸੀਗੀ, ਤੇ ਫਿਰ ਏਸੀ ਵਾਲੇ ਕਮਰਿਆਂ ਦੀ ਲੋੜ ਨੂੰ ਮੁੱਖ ਰੱਖਦਿਆਂ ਹੋਇਆਂ ਇਹ ਜਿਹੜੀ ਪ੍ਰਬੰਧਕ ਕਮੇਟੀ ਇਹਨੇ ਬਹੁਤ ਵਧੀਆ ਉਪਰਾਲਾ ਕੀਤਾ ਵਾ ਤੇ ਇਸ ਇਮਾਰਤ ਦਾ ਜਿਹੜਾ ਨਿਰਮਾਣ ਕਰਵਾਇਆ ਗਿਆ ਜੀ।
ਠੀਕ ਹੈ ਜੀ। ਠੀਕ ਹੈ।
ਇਹ ਵੀ ਸਾਰੀ Guru ਮਹਾਰਾਜ ਦੇ ਓਟ ਆਸਰੇ ਤੇ ਸੰਗਤ ਦੇ ਸਹਿਯੋਗ ਦੇ ਨਾਲ ਹੋਇਆ ਹੈ। ਤੇ ਇਹਦੇ ਵਿੱਚ ਜਿਹੜਾ ਗਰਾਊਂਡ ਫਲੋਰ ਹੈ, ਗਰਾਊਂਡ ਫਲੋਰ ਦੇ ਵਿੱਚ ਇੱਕ ਆਫਿਸ ਹੈ ਜੀ, ਨਾਲ ਜਿਹੜੀ ਰਸੋਈ ਹੈ ਤੇ ਨਾਲ ਭਾਈ ਸਾਹਿਬ ਜਿਨ੍ਹਾਂ ਨੇ ਇੱਥੇ ਸੇਵਾ ਕਰਨੀ ਹੁੰਦੀ ਉਹਨਾਂ ਦੀ ਜਿਹੜੀ ਰਿਹਾਇਸ਼ ਹੈ।
ਠੀਕ ਹੈ ਜੀ।
ਤੇ ਜਿਹੜੇ ਉੱਪਰ ਵਾਲੇ ਦੋ ਜਿਹੜੇ ਫਲੋਰ ਨੇ, ਉਹਨਾਂ ਫਲੋਰਾਂ ਦੇ ਵਿੱਚ ਏਸੀ ਰੂਮ ਨੇ ਜੀ।
ਠੀਕ ਹੈ ਜੀ।
ਦੋ ਸਾਡੇ ਕੋਲ ਏਸੀ ਰੂਮ ਜਿਹੜੇ ਉਹ ਉਹ ਜਿਹੜੇ ਫੋਰ ਬੈੱਡ ਵਾਲੇ ਨੇ, ਦੋ ਕਮਰੇ ਸਾਡੇ ਕੋਲ ਜਿਹੜੇ ਉਹ ਡਬਲ ਬੈੱਡ ਵਾਲੇ ਨੇ।
ਠੀਕ ਹੈ ਜੀ।
ਉਹਨਾਂ ਦੇ ਵਿੱਚ ਸਾਰੀ ਸੁਵਿਧਾ ਹੈ ਜੀ, ਏਸੀ ਹੈ, ਨਾਲ ਗੀਜ਼ਰ ਹੈ, ਅਟੈਚ ਬਾਥ ਹੈ, ਬਹੁਤ ਸੋਹਣੇ ਰੂਮ ਨੇ, ਟਾਈਲਾਂ ਲੱਗੀਆਂ ਹੋਈਆਂ ਨੇ, ਬੈੱਡ ਲੱਗੇ ਹੋਏ ਨੇ। ਤੇ ਇਹ ਜਿਹੜੀ ਸੰਗਤ ਮੰਨ ਲਓ ਦੂਰੋਂ ਚੱਲ ਕੇ ਸਾਡੇ ਕੋਲ ਆਉਂਦੀ ਹੈ ਤੇ ਉਹਨਾਂ ਦੀ ਰਿਹਾਇਸ਼ ਵਾਸਤੇ ਜਿਹੜਾ ਇਹ ਸਾਰਾ ਪ੍ਰਬੰਧ ਇਹ ਜਿਹੜਾ ਮੈਨੇਜਮੈਂਟ ਵੱਲੋਂ ਕੀਤਾ ਗਿਆ ਹੈ।
ਤੇ ਬਾਬਾ ਜੀ ਨੂੰ ਹੁਣ ਆਪਾਂ ਇੱਥੋਂ ਪੁੱਛਦੇ ਹਾਂ ਵੀ ਇੱਥੇ ਇਸ ਸਥਾਨ ਦੇ ਲਾਗੇ ਬੰਨੇ sikh ਪਰਿਵਾਰ ਕਿੰਨੇ ਕੁ ਰਹਿੰਦੇ ਨੇ ਤੇ ਸੰਗਤ ਇੱਥੇ ਕਿੰਨੀ ਕੁ ਆਉਂਦੀ ਆ ਤੇ ਕਿਹੜੇ ਕਿਹੜੇ ਇੱਥੇ ਆਣ ਕੇ Guru ਘਰ ਦੇ ਵਿੱਚ ਰੁਕਦੇ ਨੇ, ਤੇ ਕਰਦੇ ਹਾਂ ਗੱਲਬਾਤ। ਵਾਹਿਗੁਰੂ ਜੀ, ਇੱਥੇ ਆਪਣੇ Guru ਘਰ ਦੇ ਮਤਲਬ sikh ਪਰਿਵਾਰ ਇੱਥੇ ਕਿੰਨੇ ਕੁ ਹੈਗੇ ਇਸ ਜਗ੍ਹਾ ਦੇ?
ਇੱਥੇ ਜੀ arameshwarm ਟਾਪੂ ਦੇ ਵਿੱਚ sikh ਪਰਿਵਾਰ ਕੋਈ ਨਹੀਂ ਹੈਗਾ ਜੀ। ਇੱਥੇ ਨੇੜੇ ਤੇੜੇ ਜਿਹੜੇ ਨੇ ਆਰਮੀ ਵਾਲੇ ਬੈਠੇ ਹੋਏ ਨੇ, ਨੇੜੇ ਤੇੜੇ ਆਰਮੀ ਵਾਲੇ ਜਿਹੜੇ ਪੰਜਾਬੀ ਕੁਝ ਕੁ ਟੱਬਰ ਇੱਥੇ ਰਹਿੰਦੇ ਨੇ, ਉਹ ਇੱਥੋਂ ਦੇ ਜਿਹੜੇ ਪੱਕੇ ਇੱਥੋਂ ਦੇ ਜਿਹੜੇ ਨਿਵਾਸੀ ਨਹੀਂ ਆ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ।
ਦੂਜੀ ਜੇ ਆਪਾਂ ਗੱਲ ਕਰੀਏ ਇੱਥੋਂ ਦੇ ਪੱਕੇ ਰਹਿਣ ਵਾਲੇ, ਤੇ ਉਹ ਇੱਥੋਂ ਲਗਭਗ ਇੱਕ ਸੌ ਚਾਲੀ ਇੱਕ ਸੌ ਪੰਜਾਹ ਕਿਲੋਮੀਟਰ ਦੇ ਜਿਹੜਾ ਵਿੱਥ ਤੇ ਪੈਂਦਾ ਹੈ ਜੀ ਮਦਰਈ।
ਠੀਕ ਹੈ ਜੀ।
ਮਦਰਈ ਦੇ ਵਿੱਚ ਤਿੰਨ sikh ਪਰਿਵਾਰ ਹੈਗੇ ਨੇ ਜਿਹੜੇ ਇੱਥੋਂ ਦੇ ਜਿਹੜੇ ਰਹਿਣ ਵਾਲੇ ਨੇ ਪੱਕੇ। ਹੋਰ ਉਸ ਤੋਂ ਇਲਾਵਾ ਨੇੜੇ ਤੇੜੇ ਕੋਈ ਵੀ sikh ਪਰਿਵਾਰ ਨਹੀਂ ਹੈਗਾ ਜੀ।
ਠੀਕ ਹੈ ਜੀ।
ਬਾਕੀ ਜਿਹੜੀ ਸੰਗਤ ਆਪਣੇ ਕੋਲ ਇੱਥੇ ਆਉਂਦੀ ਹੈ, ਉਹ ਆਪਣੇ ਕੋਲ ਪੂਰੇ ਦੇਸ਼ ਤੋਂ, ਭਾਰਤ ਦੇਸ਼ ਤੋਂ ਸੰਗਤ ਇੱਥੇ ਆਉਂਦੀ ਹੈ।
ਠੀਕ ਹੈ ਜੀ।
ਔਰ ਇਸ ਤੋਂ ਇਲਾਵਾ ਬਹੁਤ ਐਨ ਆਰ ਆਈ ਵੀਰ ਜਿਹੜੇ ਨੇ ਉਹ ਵੀ ਇੱਥੇ ਆ ਕੇ ਆਪਣੇ ਕੋਲ ਜਿਹੜੇ ਰਹਿੰਦੇ ਨੇ।
ਠੀਕ ਹੈ ਜੀ। ਠੀਕ ਹੈ ਜੀ।
ਤੇ ਇਹ Guru ਦਾ ਦਰ ਹੈ, ਸਾਰਿਆਂ ਵਾਸਤੇ ਸਾਂਝਾ ਹੈ, ਸਾਰਿਆਂ ਲਈ ਇੱਕੋ ਜਿਹਾ ਹੈ। ਤੇ ਇੱਥੇ ਜਿਸ ਤਰੀਕੇ ਦੇ ਨਾਲ ਇੱਕ sikh ਨੂੰ ਇੱਥੇ ਅਸੀਂ ਸੰਭਾਲਦੇ ਹਾਂ, ਉਸੇ ਤਰੀਕੇ ਦੇ ਨਾਲ ਜੇ ਕੋਈ ਹਿੰਦੂ ਵੀਰ ਆ ਜਾਏ, ਕਿਉਂਕਿ ਸਾਡੇ ਕੋਲ ਇੱਥੇ ਜਿਹੜੀ ਜ਼ਿਆਦਾ ਸੰਗਤ ਆਉਂਦੀ ਹੈ, ਉਹ ਸੰਗਤ ਜਿਹੜੀ ਆਉਂਦੀ ਜੀ ਆਪਣਾ ਟੈਂਪਲ ਦੇ ਦਰਸ਼ਨ ਕਰਨ ਵਾਸਤੇ ਆਉਂਦੀ ਹੈ, ਜੋਤਰਲਿੰਗ ਇੱਥੇ।
ਹੂੰ। arameshwarm ਧਾਮ ਦੇ ਜਿਹੜੇ ਭਗਵਾਨ ਸ਼੍ਰੀ ਰਾਮਚੰਦਰ ਜੀ ਦਾ ਟੈਂਪਲ ਬਣਿਆ ਆ।
ਹਾਂਜੀ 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 ਜਿਹੜਾ ਇੱਥੇ ਜੋਤਰਲਿੰਗ ਬਣਿਆ ਹੋਇਆ, ਉਹਦੇ ਉਹਦੇ ਦਰਸ਼ਨਾਂ ਵਾਸਤੇ ਆਉਂਦੀ ਹੈ।
ਹਾਂਜੀ।
ਤੇ ਫਿਰ ਉਹਨਾਂ ਨੂੰ ਅਸੀਂ ਇੱਥੇ ਜਿਹੜੇ ਕਮਰੇ ਉਹਨਾਂ ਕੋਲੋਂ ਥੋੜ੍ਹੀ ਜਿਹੀ ਸੇਵਾ ਲੈ ਕੇ ਤੇ ਕਮਰੇ ਜਿਹੜੇ ਇੱਥੇ ਉਹਨਾਂ ਨੂੰ ਅਸੀਂ ਜਿਹੜੇ ਰਹਿਣ ਵਾਸਤੇ ਦਿੰਦੇ ਹਾਂ ਜੀ।
ਠੀਕ ਹੈ। ਮੈਂ ਦੇਖਿਆ ਬਾਬਾ ਜੀ ਇੱਥੇ ਮਤਲਬ ਇਸ ਜਗ੍ਹਾ 'ਤੇ ਆ ਕੇ ਆਪਣੇ ਆਪ ਨੂੰ ਬਹੁਤ ਜ਼ਿਆਦਾ ਉਹ ਕੰਫਰਟੇਬਲ ਮਹਿਸੂਸ ਕਰਦੇ ਨੇ।
ਹਾਂਜੀ, ਬੜਾ ਬਹੁਤ ਹੀ ਇੱਕ ਪੀਸਫੁਲ ਜਗ੍ਹਾ ਹੈ ਜੀ। ਤੁਸੀਂ ਆਲੇ ਦੁਆਲੇ ਦੇਖੋ ਕਿੰਨੀ ਹਰਿਆਲੀ ਹੈ ਤੇ ਰੋਡ ਤੋਂ ਦੂਰ ਹੈ, ਕੋਈ ਇੱਥੇ ਸ਼ੋਰ ਸ਼ਰਾਬਾ ਨਹੀਂ ਹੈ। ਬਾਕੀ ਦੂਜੀ ਗੱਲ ਹੈ ਵੀ ਖੁੱਲ੍ਹਾ ਡੁੱਲਾ ਥਾਂ ਵਾ। ਬਹੁਤ ਵਾਰ ਜਿਹੜੀ ਸੰਗਤ ਆਉਂਦੀ ਹੈ, ਕਈ ਵਾਰ ਹੁਣ ਅਸੀਂ ਆਪ ਸੰਗਤਾਂ ਨੂੰ ਦੱਸ ਰਹੇ ਹਾਂ, ਇੱਕ ਬਹੁਤ ਵਧੀਆ ਵੀਰ ਜੀ ਤੁਹਾਡਾ ਉਪਰਾਲਾ ਹੈ ਵੀ ਇਹਦੇ ਨਾਲ ਜਿਹੜਾ ਇੱਥੋਂ ਦਾ ਜਿਹੜਾ ਸੁਨੇਹਾ ਵਾ ਇਹ ਦੇਸ਼ਾਂ ਵਿਦੇਸ਼ਾਂ ਤੱਕ ਜਿਹੜਾ ਪਹੁੰਚਦਾ ਹੈ।
ਹੂੰ।
ਤੇ ਬਹੁਤ ਸਾਰੀ ਸੰਗਤ ਹੈ ਜਿਹਨੂੰ ਅਜੇ ਤੱਕ ਜਾਣਕਾਰੀ ਨਹੀਂ ਹੈ ਵੀ arameshwarm ਦੇ ਵਿੱਚ ਸਾਡਾ ਕੋਈ ਜਿਹੜਾ Guru ਘਰ ਹੈ।
ਹਾਂਜੀ ਹਾਂਜੀ।
ਤੇ ਇਸ ਉਪਰਾਲੇ ਦੇ ਰਾਹੀਂ ਜਿਹੜਾ ਵੀ ਵੀਰ, ਜਿਹੜੀ ਵੀ ਸੰਗਤ ਇਹ ਵੀਡੀਓ ਦੇਖੇਗੀ, ਉਹਨਾਂ ਤੱਕ ਜਾਣਕਾਰੀ ਪਹੁੰਚੇਗੀ। ਤੇ ਦੂਜੀ ਗੱਲ ਹੈ ਵੀ ਹੋਟਲ ਦਾ ਇੱਕ ਰਹਿਣ ਸਹਿਣ ਹੋਰ ਤਰੀਕੇ ਦਾ ਹੁੰਦਾ ਹੈ, ਇੱਥੇ Guru ਘਰ ਦਾ ਰਹਿਣ ਸਹਿਣ ਹੋਰ ਤਰੀਕੇ ਦਾ ਹੈ।
ਇੱਕ ਇੱਥੇ ਟੂਰਿਸਟ ਮਤਲਬ ਜ਼ਿਆਦਾ ਆਉਂਦੇ ਨੇ, ਉਹਦੇ ਕਰਕੇ ਇੱਥੇ ਹੋਟਲ ਦਾ ਜਿਹੜਾ ਖਰਚਾ ਵੀ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਚਾਰਜਸ ਲਏ ਜਾਂਦੇ।
ਹੋਟਲਾਂ ਦੇ ਬਹੁਤ ਰੇਟ ਨੇ ਵੀਰ ਜੀ ਇੱਥੇ। ਹੋਟਲਾਂ ਦੇ ਰੇਟ ਤੇ ਅਸੀਂ ਜਿਹੜੀ ਸਾਡੀ ਸੋਚ ਤੋਂ ਹੀ ਜਿਹੜੇ ਕਈ ਵਾਰ ਤਾਂ ਹੋ ਜਾਂਦੇ ਨੇ।
ਮੈਂ ਕੱਲ੍ਹ ਵੀ ਦੇਖ ਰਿਹਾ ਸੀ ਵੀ ਪਹਿਲਾਂ ਸੰਗਤ ਇੱਥੇ ਆਈ ਅਤੇ ਬਾਅਦ ਦੇ ਵਿੱਚ ਫਿਰ ਜਦੋਂ ਟਰਾਈ ਕਰਨ ਬਾਹਰ ਗਈ ਆ, ਉਸ ਤੋਂ ਬਾਅਦ ਫਿਰ ਇੱਥੇ ਆਏ ਵੀ ਜਦੋਂ ਪਤਾ ਲੱਗ ਜਾਂਦਾ ਵੀ ਉੱਥੇ ਖਰਚਾ, ਕਿਉਂਕਿ ਟੂਰਿਸਟ ਨੂੰ ਹੋਟਲ ਵਾਲੇ ਵੀ ਹਿਸਾਬ ਕਿਤਾਬ ਲਾ ਲੈਂਦੇ ਵੀ ਇਹਨਾਂ ਨੇ ਰੁਕਣਾ ਹੀ ਰੁਕਣਾ ਕਿਤੇ ਨਾ ਕਿਤੇ, ਅਤੇ ਇਸ ਚੀਜ਼ ਕਰਕੇ ਉਹਨਾਂ ਨੂੰ Guru ਘਰ ਦਾ ਬਹੁਤ ਜ਼ਿਆਦਾ ਸਹਾਰਾ ਮਿਲ ਜਾਂਦਾ।
ਹਾਂਜੀ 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 ਹਾਂਜੀ
ਅਤੇ ਬਾਕੀ Guru ਘਰਾਂ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਵੀ ਇੱਕ ਸਿਕਿਉਰਿਟੀ ਪਰਪਸ ਵਾਸਤੇ ਅਤੇ ਇੱਕ ਹਰ ਕਿਸੇ ਨੂੰ ਮਨ ਨੂੰ ਸ਼ਾਂਤੀ ਰਹਿੰਦੀ ਹੈ, ਇਸ ਕਰਕੇ ਸੰਗਤ ਇੱਥੇ ਰੁਕਦੀ ਹੈ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ। ਹਾਂਜੀ ਹਾਂਜੀ ਬਿਲਕੁਲ।
ਹੁਣ ਆਪਾਂ ਵੀਰ ਜੀ ਹੋਰਾਂ ਨੂੰ ਪੁੱਛਦੇ ਹਾਂ ਵੀ Guru ਘਰ ਦੇ ਵਿੱਚ ਇਸ ਜਗ੍ਹਾ 'ਤੇ ਕੋਈ ਧਾਰਮਿਕ ਸਮਾਗਮ ਕਦੋਂ ਹੁੰਦਾ ਅਤੇ ਇਸ gurudwara sahib ਨੂੰ ਕਿਹੜੀ ਕਮੇਟੀ ਓਪਰੇਟ ਕਰਦੀ ਹੈਗੀ ਹੈ?
ਜੀ, ਵੈਸੇ ਤਾਂ ਇੱਥੇ ਜੀ ਸਮਾਗਮ ਆਪਾਂ ਸਾਰੇ ਆਪਾਂ ਜਿਹੜੇ ਮਨਾਉਂਦੇ ਹਾਂ, ਇੱਥੇ ਵਿਸਾਖੀ ਵੀ ਮਨਾਈ ਜਾਂਦੀ ਹੈ, ਪਲੱਸ Guru Nanak Dev ji ਦਾ ਜਿਹੜਾ ਜਿਹੜਾ ਪ੍ਰਕਾਸ਼ ਦਿਹਾੜਾ ਹੈ ਉਹਨੂੰ ਵੀ ਅਸੀਂ ਇੱਥੇ ਜਿਹੜਾ ਮਨਾਉਂਦੇ ਹਾਂ।
ਪ੍ਰਕਾਸ਼।
ਤੇ ਉਸ ਤੋਂ ਇਲਾਵਾ ਹੋਰ ਵੀ ਜਿਹੜੇ ਗੁਰਪੁਰਬ ਹੁੰਦੇ ਨੇ ਅਸੀਂ ਜਿਹੜਾ ਉਹ ਮਨਾਈਦਾ ਹੈ।
ਉਹਦੇ ਵਿੱਚ ਇੱਕ ਗੱਲ ਹੈ ਜੀ, ਇੱਥੇ ਜਿਹਦੇ ਦੂਸਰੇ ਜਿਹੜੇ ਗੁਰਪੁਰਬ ਹੁੰਦੇ ਨੇ ਉਹਨਾਂ ਵਿੱਚ ਇੱਥੇ ਸੰਗਤ ਦਾ ਇਕੱਠ ਨਹੀਂ ਹੁੰਦਾ, ਕਿਉਂਕਿ ਦੂਰ ਦੂਰ ਤੱਕ ਸੰਗਤ ਹੈ ਨਹੀਂ। ਮਦਰਈ ਤੋਂ ਇੱਕ ਪਰਿਵਾਰ ਸਾਡੇ ਕੋਲ ਆ ਜਾਂਦਾ ਏ, ਨੇੜਿਓਂ ਤੇੜਿਓਂ ਹੋਰ ਇੱਕ ਦੋ ਪਰਿਵਾਰ ਆ ਜਾਂਦੇ ਨੇ। ਤੇ ਇੱਥੇ ਸਾਲ ਦੇ ਵਿੱਚ ਜਿਹੜਾ ਜੀ ਵੱਡਾ ਸਮਾਗਮ ਹੈ ਇੱਕੋ ਹੀ ਹੁੰਦਾ ਹੈ ਜੀ, ਉਹ ਹੁੰਦਾ ਹੈ ਜੀ ਤੇਰਾਂ ਤੋਂ ਪੰਦਰਾਂ ਜਨਵਰੀ ਨੂੰ।
ਅੱਛਾ ਜੀ।
ਤੇ ਉਸ ਸਮਾਗਮ ਦੇ ਵਿੱਚ ਪੰਜਾਬ ਤੋਂ ਜਿਹੜਾ ਕਪੂਰਥਲਾ ਹੈ ਜੀ, R C F railway coach factory, ਉੱਥੋਂ ਦੀ ਸਾਰੀ ਸੰਗਤ ਇੱਥੇ ਪਹੁੰਚਦੀ ਹੈ।
ਹਾਂਜੀ,
ਪਲੱਸ ਬੈਂਗਲੌਰ ਤੋਂ ਸੰਗਤ ਆਉਂਦੀ ਹੈ, ਚੇਨਈ ਦੀ ਸਾਰੀ ਸੰਗਤ ਆਉਂਦੀ ਹੈ, ਜਿਹੜੀਆਂ ਪ੍ਰਬੰਧਕ ਕਮੇਟੀਆਂ ਆਉਂਦੀਆਂ ਨੇ। ਫਿਰ ਇੱਥੇ ਤਿੰਨਾਂ ਦਿਨਾਂ ਤੱਕ ਅਖੰਡ ਪਾਠ ਸਾਹਿਬ ਜਿਹੜਾ ਆਰੰਭ ਕੀਤਾ ਜਾਂਦਾ ਹੈ ਔਰ ਅਖੰਡ ਪਾਠ ਦੀ ਸੇਵਾ ਜਿਹੜੀ ਸੰਗਤ ਹੈ, ਸੰਗਤ ਆਪ ਕਰਦੀ ਹੈ ਜੀ। ਇੱਥੇ ਪਾਠੀ ਸਿੰਘ ਪਾਠ ਨਹੀਂ ਕਰਦੇ।
ਠੀਕ ਹੈ ਜੀ। ਅੱਛਾ, ਵੀ ਜਿਹੜੇ ਇੱਥੇ ਸੰਗਤ ਆਉਂਦੀ ਉਹ ਖੁਦ Guru ਗ੍ਰੰਥ ਸਾਹਿਬ ਜੀ ਦਾ ਆਪ ਪਾਠ ਕਰਦੇ ਆ।
ਹਾਂਜੀ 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 ਤਿੰਨ ਦਿਨਾਂ ਤੱਕ ਲਗਾਤਾਰ ਡਿਊਟੀਆਂ ਜਿਹੜੀਆਂ ਸੰਗਤ ਆਪ ਲਾਉਂਦੀ ਏ।
ਵਾਹ ਜੀ,
ਇੱਥੇ ਜਿਹੜਾ ਉਹ ਜਿਹੜਾ ਉਹ ਲੰਗਰ ਤਿਆਰ ਕੀਤਾ ਜਾਂਦਾ ਹੈ। ਫਿਰ ਉਸ ਟਾਈਮ ਦੇ ਵਿੱਚ ਸਾਡੇ ਕੋਲ ਇੱਥੇ ਸੰਗਤ ਜਿਹੜੀ ਜ਼ਿਆਦਾ ਆ ਜਾਂਦੀ ਹੈ, ਫਿਰ ਅਸੀਂ ਨੇੜੇ ਤੇੜੇ ਦੇ ਹੋਰ ਵੀ ਹੋਟਲ ਜਿਹੜੇ ਅਸੀਂ ਬੁੱਕ ਕਰ ਲੈਂਦੇ ਹਾਂ ਵੀ ਜਿਹੜੀ ਇੱਥੇ ਸੰਗਤ ਪਹੁੰਚ ਰਹੀ ਹੈ ਉਹਨੂੰ ਕਿਸੇ ਪ੍ਰਕਾਰ ਦੀ ਕੋਈ ਪਰੇਸ਼ਾਨੀ ਨਾ ਆਵੇ।
ਪਰੇਸ਼ਾਨੀ ਨਾ। ਤੇ ਬਾਬਾ ਜੀ, ਇਸ Guru ਘਰ ਵਾਸਤੇ ਕੋਈ ਕਮੇਟੀ ਵੀ ਬਣੀ ਹੈ ਵੀ ਜਿਹੜਾ ਇਸ Guru ਘਰ ਵਾਸਤੇ, ਇਮਾਰਤ ਵਾਸਤੇ ਤੇ ਜਾਂ ਇੱਥੇ ਇਸ ਜਗ੍ਹਾ ਦਾ ਕੰਟਰੋਲ ਜਾਂ ਉਹ ਕਿਵੇਂ ਚੱਲਦਾ ਸਿਸਟਮ ਇੱਥੋਂ ਦਾ?
ਇਸ ਜਗ੍ਹਾ ਦਾ ਪ੍ਰਬੰਧ ਆ ਜਿਹੜਾ ਉਹ ਜੀ ਚੇਨਈ ਦੀ ਜਿਹੜੀ ਪ੍ਰਬੰਧਕ ਕਮੇਟੀ ਆ ਉਹ ਦੇਖਦੀ ਏ। ਤੇ ਹੋਰ ਜਿਵੇਂ ਆਪਾਂ ਆਪਾਂ ਸਾਰੀ ਸੰਗਤ ਨੂੰ ਦੱਸਿਆ ਵੀ ਨੇੜੇ ਤੇੜੇ ਕੋਈ ਵੀ sikh ਪਰਿਵਾਰ ਨਹੀਂ ਹੈਗਾ, ਤੇ ਸਭ ਤੋਂ ਨੇੜੇ ਜਿਹੜੀ ਸਿੱਖਾਂ ਦੀ ਵੱਧ ਆਬਾਦੀ ਏ ਉਹ ਉਹ ਚੇਨਈ ਹੈ ਜੀ।
ਹੂੰ। ਚੇਨਈ ਇੱਥੋਂ ਲਗਭਗ ਮੈਨੂੰ ਲੱਗਦਾ ਸਾਢੇ ਛੇ।
ਲਗਭਗ ਇੱਥੋਂ ਛੇ ਸੌ ਕਿਲੋਮੀਟਰ ਦੇ ਕਰੀਬ ਹੈ ਜੀ। ਹਾਂਜੀ, ਚੇਨਈ ਛੇ ਸੌ ਕਿਲੋਮੀਟਰ ਦੇ ਕਰੀਬ ਹੈ।
ਠੀਕ ਹੈ ਜੀ।
ਤੇ ਉੱਥੋਂ ਦੀ ਪ੍ਰਬੰਧਕ ਕਮੇਟੀ ਇੱਥੋਂ ਦਾ ਸਾਰਾ ਜਿਹੜਾ ਪ੍ਰਬੰਧ ਦੇਖਦੀ ਏ, ਇੱਥੋਂ ਦੀ ਜਿਹੜੀ ਰਿਹਾਇਸ਼, ਇੱਥੋਂ ਦੀ ਮੇਨਟੇਨੈਂਸ। ਹੁਣ ਇਹ ਜਿਹੜੀ ਨਵੀਂ ਇਮਾਰਤ ਬਣੀ ਏ, ਇਹ ਵੀ ਜਿਹੜੀ ਚੇਨਈ ਦੀ ਪ੍ਰਬੰਧਕ ਕਮੇਟੀ ਨੇ ਆਪ ਮੂਹਰੇ ਹੋ ਕੇ ਜਿਹੜੀ ਇਮਾਰਤ ਤਿਆਰ ਕਰਵਾਈ ਹੈ ਕਰਵਾਈ।
ਬਾਬਾ ਜੀ ਉਹਨਾਂ ਨੇ ਆਪਾਂ ਨੂੰ ਜਾਣਕਾਰੀ ਦਿੱਤੀ ਇਸ Guru ਘਰ ਬਾਰੇ। ਬਹੁਤ ਬਹੁਤ ਧੰਨਵਾਦ ਬਾਬਾ ਜੀ ਤੁਹਾਨੂੰ ਤੁਹਾਡਾ, ਤੇ ਜਿਹੜਾ ਆਪਾਂ ਨੂੰ ਆਪਣਾ ਕੀਮਤੀ ਸਮਾਂ ਦਿੱਤਾ ਤੇ Guru ਘਰ ਬਾਰੇ ਤੁਸੀਂ ਜਾਣਕਾਰੀ ਦਿੱਤੀ ਹੈ।
ਧੰਨਵਾਦ ਸਭ ਤੋਂ ਪਹਿਲੇ ਅਕਾਲ ਪੁਰਖ waheguru ਜੀ ਦਾ ਔਰ ਉਸ ਤੋਂ ਬਾਅਦ ਵਿੱਚ ਸਾਰੀ ਸੰਗਤ ਦਾ ਜਿਹੜੇ ਤੁਸੀਂ ਸਾਨੂੰ ਸਾਰੇ ਦੇਖ ਰਹੇ ਹੋ, ਤੇ ਬਹੁਤ ਬਹੁਤ ਧੰਨਵਾਦ ਆਪ ਜੀ ਦਾ। ਤੁਸੀਂ ਬਹੁਤ ਵਧੀਆ ਉਪਰਾਲਾ ਕਰ ਰਹੇ ਹੋ ਔਰ ਮੈਂ ਚਾਹੁੰਦਾ ਵੀ ਸਾਡਾ ਜਿਹੜਾ ਯੂਥ ਹੈ ਉਹਨੂੰ ਸਿੱਖਣ ਦੀ ਲੋੜ ਹੈ। ਮੈਂ ਇਹ ਵੀ ਗੱਲ ਕਹਿਣਾ ਹੁੰਦਾ ਵੀ ਤੁਸੀਂ ਸਾਡੇ ਯੂਥ ਵਾਸਤੇ ਇੱਕ ਇੰਸਪੀਰੇਸ਼ਨ ਹੋ। ਤੁਸੀਂ ਜਿਹੜੀ ਤੁਸੀਂ ਪਹਿਲ ਕੀਤੀ ਹੈ, ਤੁਸੀਂ ਚੱਲ ਰਹੇ ਹੋ, ਤੁਸੀਂ ਜਿਹੜਾ ਸਾਈਕਲ ਤੇ ਸਾਰਾ ਦੇਸ਼ ਤੁਸੀਂ ਘੁੰਮ ਰਹੇ ਹੋ, ਇਹ ਇੱਕ ਬਹੁਤ ਵੱਡੀ ਗੱਲ ਹੈ ਔਰ ਬੜੀ ਹਿੰਮਤ ਵਾਲੀ ਗੱਲ ਹੈ। ਔਰ ਤੁਹਾਡਾ ਇਸ ਪੱਖੋਂ ਵੀ ਧੰਨਵਾਦ ਵੀ ਤੁਸੀਂ ਥਾਂ ਥਾਂ ਤੇ ਜਿੱਥੇ ਵੀ ਸਾਡੇ Guru ਘਰ ਨੇ ਤੁਸੀਂ ਉਹਨਾਂ ਬਾਰੇ ਵੀ ਸੰਗਤਾਂ ਤੱਕ ਸੁਨੇਹਾ ਪਹੁੰਚਾ ਰਹੇ ਹੋ। ਔਰ ਇਹ ਸੋਸ਼ਲ ਮੀਡੀਆ ਇੱਕ ਬਹੁਤ ਵਧੀਆ ਉਪਰਾਲਾ ਹੋ ਜਾਂਦਾ ਹੈ, ਕਿਉਂਕਿ ਕਈ ਵਾਰ ਅਸੀਂ ਬੋਲ ਕੇ ਉਹ ਗੱਲ ਉੱਥੋਂ ਤੱਕ ਨਹੀਂ ਪਹੁੰਚਾ ਸਕਦੇ ਜਿੱਥੋਂ ਤੱਕ ਗੱਲ ਜਾਣੀ ਚਾਹੀਦੀ ਹੈ। ਔਰ ਸੋਸ਼ਲ ਮੀਡੀਆ ਇੱਕ ਬੜਾ ਵਧੀਆ ਉਪਰਾਲਾ ਹੈ ਔਰ ਜੇ ਤੁਹਾਨੂੰ ਹਜ਼ਾਰਾਂ ਲੋਕ ਦੇਖਦੇ ਨੇ ਔਰ ਇਹ ਮੈਸੇਜ ਤੁਸੀਂ ਹਜ਼ਾਰਾਂ ਲੋਕਾਂ ਤੱਕ ਪਹੁੰਚਾ ਰਹੇ ਹੋ, ਇਸ ਕਰਕੇ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਹੈ। ਔਰ ਬੜਾ ਵਧੀਆ ਲੱਗਾ ਤੁਸੀਂ ਸਾਡੇ ਕੋਲ ਇੱਥੇ ਆ ਕੇ ਰੁਕੇ ਹੋ ਤੇ ਇੱਕ ਦਸਤਾਰ ਦੀ ਜਿਹੜੀ ਪਛਾਣ ਹੈ ਉਹਨੂੰ ਹੋਰ ਉੱਚੇ ਲੈਵਲ ਤੇ ਲੈ ਕੇ ਜਾ ਰਹੇ ਹੋ। ਬਹੁਤ ਬਹੁਤ ਧੰਨਵਾਦ ਤੁਹਾਡਾ ਵੀਰ ਜੀ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।